ਤਨ ਦਨ ਹੋ ਗਏ, ਪੁਲਿਸ ਹੀ ਮਗਰ ਪਈ ਤੇ ਇਹਦੇ ਪਾਪਾ ਦੀ ਗੱਡੀ ਵੀ ਐਕਸੀਡੈਂਟ ਹੋ ਗਈ। ਹਾਏ, ਅੱਖਾਂ ਦੇਖੇ ਇਹਦੀਆਂ ਮੋਨਾਲੀਸਾ ਵਰਗੀਆਂ ਨੇ। ਉਰੇ ਆਈ ਮੋਨਾਲੀਸਾ, ਅੱਖਾਂ ਖੋਲੀ।
Guys, welcome back to channel Aman Cheema vlogs. ਤੁਹਾਡਾ ਸਵਾਗਤ, ਤੁਹਾਡੀ ਪਿਆਰ, ਤੁਹਾਡੀ ਦੁਆ ਨਾਲ ਆਪਾਂ ਬਿਲਕੁਲ ਠੀਕ ਆ। ਤਾਂ ਦੋਸਤੋ, ਮੰਮਾ ਹੁਣੀ ਇੱਥੇ ਪਏ ਨੇ। ਮੰਮਾ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹੋਇਆ?
ਗਾਇਸ, ਸਤਿ ਸ਼੍ਰੀ ਅਕਾਲ ਜੀ।
ਗਾਇਜ਼, ਇਹਨੇ ਹੁਣੀ ਹੁਣੀ ਨੁਕਸਾਨ ਕੀਤਾ ਵਾ, ਇਹਨੇ ਹੁਣੀ ਹੁਣੀ ਨੁਕਸਾਨ ਕੀਤਾ ਵਾ।
ਗਾਇਸ, ਸਤਿ ਸ਼੍ਰੀ ਅਕਾਲ। ਸਕਾਰਪੀਓ ਆਇਆ ਯਾਰ।
ਮੰਮਾ ਨੇ ਕਿੰਨੇ ਪੈਸੇ
ਮੇਰਾ ਜੀ ਕਰਦਾ ਨਾ ਵੱਢ ਹੀ ਦਵਾਂ।
ਕਿਉਂ ਵਰਤਵਾ ਮੰਮੀ ਅੱਗੇ ਸਾਡੇ ਨੇ ਨਜ਼ਰ ਲਈ ਜਾਂਦੇ, ਤੂੰ ਕਿੰਨੇ ਵਾਲ ਵਧਾਨੀ ਆ ਤੂੰ।
ਨਹੀਂ, ਫਿਰ ਤੂੰ ਬਾਲ ਖਿੱਚੀ ਜਾਂਦੀ ਆ, ਉੱਥੇ ਸਮਾਨ ਸਾਰਾ ਸੈੱਟ ਤਾਂ ਵਾ, ਤੂੰ ਬਾਲ ਛੱਡ ਦੇ।
ਇਹ ਸਿਰਫ ਨਾ ਐ ਕਰਕੇ ਇੱਥੋਂ ਐ ਕਰਕੇ ਫੜਿਆ ਹੋਇਆ ਸੀਗਾ।
ਮੈਂ ਦੇਖਿਆ ਨਹੀਂ ਐ, ਸਾਰਾ ਸਮਾਨ ਤੋੜ ਕੇ ਰੱਖ ਦਿੰਦੀ ਐ। ਆ ਗਈ।
ਕੀ ਕੀ ਕੀ
ਜ਼ਿਆਦਾ ਨਾ ਬੋਲ ਤੂੰ।
ਤੂੰ ਨਾ ਬੋਲ ਜ਼ਿਆਦਾ। ਹੋਰ ਅੰਮਾ ਜੀ, ਕੀ ਕਰਦੇ ਪਏ ਹੋ?
ਕੰਮ ਕਰ ਰਹੀ ਹੈ।
ਕਿਹੜਾ ਕੰਮ ਦਿਖਾਉ?
ਯਾਰ, ਮੇਰਾ ਤਾਂ ਨਾ ਪਤਾ ਨਹੀਂ ਕਿਉਂ ਮੂਡ ਹੀ ਨਹੀਂ ਸੈੱਟ ਹੁੰਦਾ।
ਦੇਖੋ
ਸਾਡੇ ਤੇ ਗਾਇਸ ਗ੍ਰਹਿ ਚੱਲਦਾ ਪਿਆ।
ਸਹੀ ਗੱਲ, ਕੱਲ ਇੰਨੇ ਚਾਂਸ ਹੋਏ, ਇੰਨੇ ਚਾਂਸ ਹੋਏ, ਤਨ ਦਨ ਹੋ ਗਏ, ਪੁਲਿਸ ਹੀ ਮਗਰ ਪਈ ਪਈ। ਅੱਜ ਵਿਚਾਰੇ ਮਨਵੀਰ ਕੀ ਗੱਡੀ ਐਕਸੀਡੈਂਟ ਹੋ ਗਈ।
ਨੋਬਲਸ।
ਉਹਨਾਂ ਦੀ ਗੱਡੀ ਥਾਣੇ ਪਹੁੰਚ ਗਈ।
ਚਲੋ ਕੋਈ ਨਾ ਦੋਸਤੋ, ਜੋ ਰੱਬ ਨੂੰ ਮਨਜ਼ੂਰ। ਤਾਂ ਚਲੋ ਚਲੋ ਗਾਇਸ, ਹੁਣ ਮੰਮਾ ਹੁੰਦੇ ਤਿਆਰ, ਤੁਹਾਨੂੰ ਫੇਰ ਮਿਲ ਜਦੋਂ ਮੰਮਾ ਹੁਣ ਤਿਆਰ ਹੁੰਦੇ ਆ। ਚਲੋ ਮੰਮਾ ਹੋ ਜਾ ਤਿਆਰ, ਫਿਰ ਉੱਠ ਜਾਣਾ।
ਗਾਇਸ, ਮੈਂ ਤਾਂ ਰੈਡੀ ਹੋ ਗਿਆ।
ਮੈਂ ਤਾਂ ਰੈਡੀ ਹੋ ਗਈ ਗਾਇਸ, ਮਿਲਦੇ ਤੁਹਾਨੂੰ ਉੱਪਰ। ਮਨ ਰੈਡੀ ਹੋ ਚੁੱਕੇ ਨੇ, ਉੱਠ ਚੁੱਕੇ ਨੇ। ਤਾਂ ਅੱਜ ਨੂਰ ਘਰੇ ਆਈ ਹੈ। ਅੱਜ ਦਾ ਪਿ- ਅੱਜ ਇਹਦਾ ਪਿਆਰ ਆ ਰਿਹਾ ਮੈਨੂੰ, ਪਤਾ ਨਹੀਂ ਕਿਉਂ।
ਦਲਿੱਦਰ ਲਾ ਚੁੱਕੇ ਸੀ।
ਆ ਜਾ।
ਬਾਬਾ ਰਹਿਣ ਦਿਆ ਕਰੋ ਤੁਸੀਂ ਤਾਂ, ਨਾ ਹੀ ਕਰਿਆ ਕਰੋ ਕੁਛ ਵੀ, ਕੁਛ ਵੀ ਨਾ ਕਰਿਆ ਕਰੋ।
ਥੋੜੇ ਗੁੱਡ। ਗਾਇਸ, ਆ ਸਾਡੀ ਕੁੜੀ ਸੋਹਣੀ ਜੀ ਹੈਗੀ ਆ, ਪਰ ਗਾਇਸ ਇਹ ਸ਼ਰਾਰਤਾਂ ਬਹੁਤ।
ਪੂਰਾ ਹੀ ਨਹੀਂ ਆਉਂਦਾ ਕਾ ਤੂੰ
ਗਾਇਸ, ਇਹ ਸਾਡੀ ਕੁੜੀ ਆ, ਇਹ ਸ਼ਰਾਰਤਾਂ ਕਰਦੀ ਆ, ਪਰ ਇਹਦਾ ਕਦੀ ਕਦੀ ਪਿਆਰ ਆਉਂਦਾ ਸਾਨੂੰ ਜਦ ਸੋਹਣੀ ਹਰਕਤਾਂ ਕਰਦੀ ਆ। ਇਹਨੇ ਸਵੇਰ ਦੀ ਇੱਕੋ ਹੀ ਸ਼ਰਾਰਤ ਨਹੀਂ ਕੀਤੀ। ਇਹਨੇ ਮੈਨੂੰ ਲੋਲੀਪੌਪ ਵੀ ਖਵਾਇਆ। ਇਹ ਬਾਹਰ ਮੈਂ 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 ਬਾਹਰ ਜਾਂਦਾ ਪਿਆ, ਮੈਨੂੰ ਕਹਿੰਦੀ
ਕੱਲੀ ਕੱਲੀ ਨੇ।
ਤੇਰੀ ਹੋਈ ਹੈ।
ਮੈਨੂੰ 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 ਕਹਿੰਦੀ ਮਿੰਦਰ ਗੋਡੇ ਤੇ ਬੈਠ। ਮੈਂ ਕੀ ਆ? ਕਹਿੰਦੀ ਲੋਲੀਪੌਪ। ਮੈਂ ਕਿਹਾ ਅੱਗੇ ਆ ਕੇ ਕਰ। ਅੱਗੇ ਆ ਕੀਤਾ, ਮੈਂ ਪੜਿਆ ਸਾਰਾ ਖਾ ਗਿਆ।
ਹੈ?
ਫਿਰ ਮੈਂ ਮੂੰਹ ਚੋਂ ਕੱਢ ਕੇ ਦਿੱਤਾ, ਫਿਰ ਖਾ ਗਈ।
ਤੂੰ ਇੰਨੀ ਕਿਊਟ ਕਾ ਤੂੰ ਇੱਧਰ ਮੂੰਹ ਕਰੀ ਹੈ?
ਮੈਂ ਸਭ ਤੋਂ ਬਾਅਦ ਚ ਜੰਮੀ ਆ।
ਤੂੰ ਸਭ ਤੋਂ ਬਾਅਦ ਚ ਜੰਮੀ ਤਾਂ ਤੇਰੇ ਬਾਅਦ ਚ ਤਾਂ ਕੋਈ ਨਹੀਂ ਜੰਮਿਆ ਨਾ।
ਗੁਰਵੀਰ ਜੰਮਿਆ।
ਮੰਮੀ ਵਾਂਗੂ ਇੱਧਰ ਨਹੀਂ ਫੈਲੀ ਜਾਂਦੀ, ਤਾਂ ਨੂੰ ਨਹੀਂ ਹੁੰਦੀ।
ਆਹੋ, ਵੱਡੀ ਹੋ ਜੀ, ਐਡੀ ਕੀ ਨਾ ਰਹਿ ਜੀ। ਹਾਏ, ਅੱਖਾਂ ਦੇਖੇ ਇਹਦੀਆਂ ਮੋਨਾਲੀਸਾ ਵਰਗੀਆਂ ਨੇ। ਉਰੇ ਆਈ ਮੋਨਾਲੀਸਾ, ਅੱਖਾਂ ਖੋਲੀ। ਆ ਦੇਖਿਆ, ਅੱਖਾਂ ਕਿੰਨੀਆਂ ਘੈਂਟ।
ਬਿੱਲੀ ਬਿੱਲੀਆਂ ਕੱਢ ਲਈ, ਕੱਢ ਲਈ।
ਹਾਏ।
ਵੱਡੀ ਹੋ ਕੇ ਮੋਟਰ ਲੱਗ ਜਾਂਦੀ ਹੈ।
ਇਹ ਤੇ ਲਿਆ ਕਰਦਾ ਸੀ, ਅੱਖਾਂ ਕੱਢਣੇ ਨਹੀਂ ਤੇ ਅੱਖਾਂ
ਆ ਮੇਰੇ ਆਪਣੀ ਸਾਥ।
ਨਾ ਨਾ ਨਾ,
ਕੱਢਣੀ, ਅੱਖਾਂ ਕੱਢਣੇ ਆ
ਸੱਟ ਲੱਗ ਜੀਬੀ।
ਅਤਿਆਚਾਰ ਨਹੀਂ ਕਰਨਾ ਵਿਚਾਰੇ,
ਬਤਾ ਦੀ ਦੇਖੋ
ਬੀਬੀ ਦਿਖਾ, ਬੀਬੀ ਦਿਖਾ, ਬੀਬੀ ਦਿਖਾ, ਬੀਬੀ।
ਇਮੋਸ਼ਨਲ ਅਤਿਆਚਾਰ ਕਰਦਾ ਆ।
ਜੀ।
ਤੇਰੀ ਠੋਡੀ ਤੇ ਸੱਟ ਲੱਗੀ, ਪੌੜੀਆਂ ਤੇ ਡੱਕ ਕੇ ਆ ਵੀ ਸੱਟ ਲੱਗੀ ਸੀ।
ਹੂੰ, ਪੌੜੀਆਂ ਚੜ੍ਹ ਗਈ। ਹੂੰ।
ਹਾਏ,
ਐਡੀ ਸੱਟ ਲੱਗ।
ਗਾਇਸ, ਆ ਦੇਖਾ ਜੀ, ਮੈਂ ਹੁਣੇ ਵੀਡੀਓ
ਜੀਭ ਠੀਕ ਹੈ? ਜੀਭ ਦਿਖਾਈ।
ਜੀ ਵੀ ਤਾਂ ਠੀਕ ਆ।
ਮੈਂ ਕਿਹਾ ਸੀ ਨਾ ਇਹ ਥੁੱਕਣਾ ਆਰਾਮ ਆ ਜਾਣਾ।
ਗਾਇਸ, ਆ ਦੇਖੋ, ਹੁਣ ਗਾਇਸ ਅਸੀਂ ਵੀਡੀਓ ਬਣਾ ਕੇ ਆਏ ਸੀ ਨੂਰ ਦੀ ਪਿਆਰ ਦੇਖ ਦਿਖਾ ਦਾ ਗਾਇਸ ਨੂੰ।
ਜੀਭ ਤੇ ਸੱਟ ਲੱਗੀ, ਥੁੱਕ ਨਾਲ ਆਰਾਮ ਆ ਜਾਂਦਾ।
ਹੋਏ ਉਹਨੂੰ ਤਾਂ ਮੈਂ ਕਦੇ ਵੀ ਨਹੀਂ ਛੱਡਦਾ, ਮੈਂ ਜਿਹਦੀ ਬਿੱਲੋ ਬਾਂਹ ਫੜਦਾ। ਨੀ ਮੈਂ ਧੋਖਾ ਕਰ ਹੀ ਨਹੀਂ ਸਕਦਾ, ਨੀ ਮੈਂ ਮੇਰੀ ਮਾਂ ਵਰਗਾ।
ਹਾਏ ਹਾਏ,
ਕਿੱਡੀ ਬੁਝੀ ਮੇਰੀ।
ਚੂਚੋ ਜੀ ਕਿੱਡੀ ਸੋਹਣੀ ਆ।
ਨਾ ਹਮੇਸ਼ਾ ਹੀ ਸਨੈਪਾਂ ਨੂੰ ਨਾ ਹਨਾ।
ਚਲੋ ਤਿਆਰ ਹੋਵੋ।
ਚਲੋ ਗਾਇਸ, ਮੈਂ ਵੀ ਰੈਡੀ ਹੋ ਜਾਵਾਂ।
ਦੋਸਤੋ,
ਮੈਂ ਉੱਠ ਕੇ ਕੱਪੜੇ ਤਾਂ ਪਾ ਲਏ ਹੋਏ ਆ, ਪਰ ਗਾਇਸ ਅੱਜ ਮੇਰਾ ਜਮਾ ਹੀ ਮਨ ਨਹੀਂ ਹੈਗਾ ਕੰਮ ਤੇ ਜਾਣ ਦਾ। ਸੱਚੀ ਕੀ ਕਰੀਏ, ਜਾਣਾ ਪੈਣਾ, ਪਰ ਕੰਮ ਤੇ ਜਾਣ ਨੂੰ ਜਮਾ ਜੀ ਨਹੀਂ ਕਰਦਾਗਾ। ਆ ਫੜੀ ਉਧਰ ਬਣਾਈ
ਬੋਲੋ।
ਬੋਲੋ।
ਆ, ਬੰਦ ਕਰੋ ਗਾਣੇ ਜੀ। ਓ ਵਾਹਿਗੁਰੂ ਜੀ।
ਦੇਖ ਲਓ ਗਾਇਸ, ਇੱਧਰ ਰੀਲਾਂ ਚੱਲਦੀਆਂ ਨੇ।
ਪਤਾ ਪਤਾ ਗਾਇਸ ਕੀ ਹੋਇਆ, ਤੁਹਾਨੂੰ ਇੱਕ ਗੱਲ ਦੱਸਾਂ ਹੈ? ਰੋਜ਼ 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 ਪੁਲਿਸ ਮਗਰ ਪਈ
ਪੁਲਿਸ ਵਾਲੇ ਅੱਜ ਵੀ ਲੈ ਆ ਨੂਰ, ਪੁਲਿਸ ਵਾਲੇ ਲੰਘੇ ਸੀ ਨਾ ਆਪਣੇ ਸਾਹਮਣੇ, ਅਸੀਂ ਝੂਠ ਦੀ ਗੱਲ ਕਰ ਸਾਨੂੰ
ਉਹਦਾ ਪੁਲਿਸ ਵਾਲੀ ਆਂਟੀ ਦੇ ਘਰ ਵਾਲਾ ਸੀ।
ਤੇ ਪੁਲਿਸ ਵਾਲਾ ਦਾ ਸੀਨ ਆ।
ਉਹ ਤਾਂ ਆਪਣੀ ਗਲੀ 'ਚ ਹੀ ਰਹਿੰਦਾ ਅੰਕਲ। ਮਤਲਬ ਪਤਾ ਨਹੀਂ ਕੀ ਚੱਕਰ ਹੈ, ਕੀ ਭੁੱਲ ਹੋਈ ਹੈ ਜਾਂ ਨਜ਼ਰ ਲੱਗੀ ਆ ਕਿ ਗ੍ਰਹਿ ਚੱਲਦੇ ਆ, ਕੋਈ ਗ੍ਰਹਿ ਵੱਡਾ ਹੀ ਚੱਲਦਾ ਲੱਗਦਾ ਵਾ।
ਕਿਸ ਸਾਡੇ ਗ੍ਰਹਿ ਚੱਲਦਾ ਗਾਇਸ। ਪਹਿਲਾਂ
ਕੱਲ ਕੱਲ ਸੋਮਵਾਰ ਸੀਗਾ, ਕੱਲ ਸੋਮਵਾਰ ਸੀਗਾ ਹਨਾ?
ਹੂੰ
ਸੋਮਵਾਰ ਵਾਲੇ ਦਿਨ ਐਡਾ ਐਡਾ ਮਾੜਾ ਦਿਨ ਸੀ, ਐ ਸੰਡੇ ਤੇ ਮੰਡੇ,
ਕੈਮਰੇ 'ਚ ਦੇਖ, ਨਹੀਂ ਆਣਾ ਤੇ ਨਾ ਕਰਕੇ
ਸੰਡੇ ਤੇ ਮੰਡੇ ਐਡਾ ਮਾੜਾ ਦਿਨ ਚੜਿਆ ਨਾ, ਬਸ ਪੁੱਛੋ ਨਾ। ਸੰਡੇ ਵੀ ਸਾਰਾ ਦਿਨ ਬੇਕਾਰ ਗਿਆ ਤੇ ਮੰਡੇ ਵੀ ਸਾਰਾ ਦਿਨ ਬੇਕਾਰ ਗਿਆ। ਕੱਲ ਪਤਾ ਕੀ ਹੋਇਆ? ਕੱਲ ਦੋ ਗੱਡੀਆਂ ਵੀ ਐਕਸੀਡੈਂਟ ਹੋਈਆਂ। ਇੱਕ ਤਾਂ ਮਨਵੀਰ ਵਾਲੀ ਤੁਹਾਨੂੰ ਦੱਸਿਆ ਹੀ ਆ, ਮਨਵੀਰ ਦੇ ਪਾਪਾ ਦੀ। ਉਸ ਤੋਂ ਬਾਅਦ ਸਾਨੂੰ ਇਹਨਾਂ ਦੇ
ਫੋਨ ਆਇਆ।
ਹੁਣ ਲਾ ਦੇ ਫੇਰ ਆ ਜਾਂਦਾ ਆ ਗਿਆ।
ਪਾਪਾ ਦਾ ਫੋਨ ਆ ਗਿਆ ਤੇ ਇਹਦੇ ਪਾਪਾ ਦੀ ਗੱਡੀ ਵੀ ਐਕਸੀਡੈਂਟ ਹੋ ਗਈ ਬਾਹਰ। ਹੈਲੋ
ਤਾਂ ਚਲੋ ਕੋਈ ਨਾ ਦੋਸਤੋ, ਇਹ ਤਾਂ ਚੱਲਦਾ ਹੀ ਰਹਿੰਦਾ ਜੱਟਾਂ ਦਾ।
ਹੈਲੋ ਹੈਲੋ,
ਜੱਟ ਹੁੰਨੇ ਆ ਨੀ ਕੁੜੇ, ਜੱਟ ਹੁੰਨੇ ਆ, ਜੱਟ ਹੁੰਦੇ ਆ ਨੀ ਕੁੜੇ, ਜੱਟ ਹੁੰਦੇ ਆ।
ਆਵਾਜ਼ ਹੀ ਨਹੀਂ ਆਉਂਦੀ ਗੀ। ਚਲੋ ਛੋਟੇ ਮੋਟੇ ਗੱਲਾਂ ਹੁੰਦੀਆਂ ਰਹਿੰਦੀਆਂ, ਪਰ ਪਤਾ ਨਹੀਂ ਕਿੱਦਾਂ ਸਾਰੀਆਂ ਗੱਲਾਂ ਇੱਕੋ ਦਿਨ ਹੀ ਕਿਉਂ ਹੁੰਦੀਆਂ?
ਇਕੱਠੀਆਂ ਹੋ ਰਹੀ, ਇਕੱਠੀਆਂ ਇਕੱਠੀਆਂ ਕਿਉਂ ਹੋਣੀਆਂ?
ਕੱਲੀ ਕੱਲੀ ਹੋ ਜਾਵੇ,
ਕੱਲੀ ਕੱਲੀ ਹੋ ਜੂਵੇ, ਇਕੱਠੀਆਂ ਹੋਈ ਜਾਂਦੀਆਂ ਨੇ।
ਬੰਦਾ ਹੌਸਲਾ ਦੇਣ ਵਾਲਾ ਵੀ ਕੋਈ ਹੋਵੇ। ਇਹ ਸਾਰੇ ਹੀ ਸਾਰੇ ਹੀ ਸ਼ਿਕਾਰ ਹੋਈ ਜਾਂਦੇ।
ਹਾਂ, ਸਾਰੇ ਸ਼ਿਕਾਰ ਹੋ ਰਹੇ ਆ, ਇੱਕ ਹੀ ਨਹੀਂ ਬਚਿਆ।
ਚੱਲ ਯਾਰ, ਮੇਰੇ ਫੋਨ ਦੀ ਆਵਾਜ਼ ਕਾਹਤੋਂ ਘੱਟ ਹੈ?
ਹਾਏ ਬਕਵਾਸ ਨੇ।
ਮੈਨੂੰ ਕੀ ਪਤਾ ਕਦੋਂ ਕਰਨਾ।
ਚੱਕ ਫੋਨ, ਸੁਣਦਾ ਹੀ ਨਹੀਂਗਾ ਫੋਨ, ਚੱਲ ਆਵਾਜ਼ ਹੀ ਨਹੀਂ ਆਉਂਦੀ ਗੀ।
ਅੱਲ ਅੱਲ ਗੱਲ ਕਰ
ਹੈਲੋ ਹੈਲੋ, ਹਾਂਜੀ
ਦੋਸਤੋ, ਤੇ ਸਭ ਤੋਂ ਵੱਡੀ ਗੱਲ, ਮੇਰੀ ਚੂਚੂ ਨਾਲ ਲੜਾਈ ਹੋ ਗਈ। ਐਜ਼ ਰੁੱਸ ਕੇ ਚਲ ਗਈ ਘਰੋਂ, ਫਿਰ ਅਸੀਂ ਮੈਂ ਕੁਝ ਵੀ ਨਹੀਂ ਕਹਿ ਸਕਦਾ। ਛੱਡੋ ਪਰ ਆਪਾਂ ਨਹੀਂ ਬੁਲਾਉਣਾ।
ਤੇ ਚਲੋ ਗਾਇਸ, ਸਾਰੇ ਜਣੇ ਤਿਆਰ ਹੋ ਰਹੇ ਨੇ ਤੇ ਫਿਰ ਤੁਹਾਨੂੰ ਆਪਾਂ ਬਾਅਦ ਚ ਮਿਲਦੇ ਆ ਰੈਡੀ ਖੜੀ।
ਬੋਲ ਯਾਰ, ਇੱਧਰ ਹੋ ਕੇ ਬੋਲ।
ਤਾਂ ਦੋਸਤੋ, ਮੰਮਾ ਰੈਡੀ ਹੋ ਚੁੱਕੇ ਨੇ ਤੇ ਚੱਲੇ ਜੇ।
ਚੱਲ ਯਾਰ, ਫੋਨ ਕਰੋ ਕੰਪਿਊਟਰ।
ਗਾਇਸ, ਆਹ ਸੂਟ ਮੰਮੀ ਨੂੰ ਮੈਂ ਲੈ ਕੇ ਦਿੱਤਾ। ਥੱਲੋਂ ਕਿਹੜੀ ਟੀ-ਸ਼ਰਟ ਪਾਈ ਆ?
ਹੈਂ?
ਲਵੈਂਡਰ ਟੀ-ਸ਼ਰਟ ਪਾਈ ਆ।
ਹੈਲੋ,
ਗਾਇਸ, ਮੰਮਾ ਨੂੰ ਕਾਲ ਤੇ ਕਾਲ ਆ ਰਹੀ ਆ, ਨਾਲੀ ਚਾਚਾ ਜੀ ਇੱਥੇ ਫਿਰਦੀ ਪਈ ਆ।
ਹਾਂਜੀ ਹਾਂਜੀ।
ਤਾਂ ਚਲੋ ਗਾਇਸ, ਮੰਮਾ ਨੂੰ ਛੱਡ ਕੇ ਆਉਂਦੇ ਆ।
ਨਾ ਨਾ ਭਾਜੀ, ਕੌਣ ਚਾਰ
ਆ ਚਾਰਜਰ ਤੇ ਚਾਰਜਰ ਦੇ ਚ ਪਾਉਣਾ ਬਸ ਉਹ।
ਅੱਲਾ ਅੱਲਾ ਅੱਲਾ, ਚਾਰਜਰ ਅੱਲਾ ਅੱਲਾ।
ਕੰਮ ਸਹੀ ਸਹੀ ਸਲਾਹ ਦਵਾਂਗੇ।
ਓਏ ਢੋਲ ਨਾ ਵਜਾ, ਢੋਲ ਨਾ ਵਜਾ, ਨਾ ਵਜਾ, ਨਾ ਵਜਾ। ਤੇਰੀਆਂ ਦੋਨੇ ਚੱਪਲਾਂ ਪੁੱਠੀਆਂ ਪਈਆਂ, ਚਪੇੜਾਂ ਠਾ ਠਾ ਹੀ ਵੱਜਣੀਆਂ।
ਨਹੀਂ ਨਹੀਂ ਨਹੀਂ, ਫਾਇਦਾ ਹੀ ਨਹੀਂ। ਨਾ ਆਨਲਾਈਨ
ਚਲੋ
ਤੇ ਚਲੋ ਦੋਸਤੋ, ਮੰਮੀ ਨੂੰ ਛੱਡ ਕੇ ਆਉਂਦੇ ਆ।
ਕਹੂੰਗਾ ਤੁਸੀਂ ਕਿਹਾ ਸੀਗਾ ਹਨਾ।
ਚਲੋ ਮੰਮੀ ਅੱਜ
ਨਹੀਂ ਨਹੀਂ, ਮੈਂ ਤਾਂ ਨਾ ਹੀ ਕਰੂੰਗੀ, ਮੈਂ ਵੀ ਥੋੜੇ ਜਿਹੇ ਪਿੱਛੇ ਤੁਸੀਂ
ਚਲੋ ਮੰਮੀ
ਮੰਮੀ ਅੰਦਰ ਚੱਲ ਕੇ ਫਿਰ ਪਤਾ ਨਹੀਂ ਕੀ ਕਰਨਗੇ, ਪਰ ਮੰਮੀ ਸੋਹਣੇ ਲੱਗਦੇ।
ਫੜੀ ਹੋ।
ਖਰਚਾ ਤੁਸੀਂ ਉਹ ਕਰੋ, ਮੈਨੂੰ ਦਸ ਮਿੰਟ ਦਿਓ, ਦੇਖ ਕੇ ਦੱਸ ਦਿੰਦੀ।
ਕਿਉਂ ਮੈਂ ਮੰਮੀ ਨੂੰ ਲੈ ਕੇ ਜਾਣਾ।
ਆਨਲਾਈਨ ਸਾਰਾ ਮੋਬਾਈਲ ਨੰਬਰ ਭੇਜ ਦਿਓ,
ਗਾਇਸ, ਮੰਮੀ ਨੂੰ ਦਸ ਭੱਜ ਚੱਕ ਕੇ ਚੱਲੇ ਆ।
ਜਿਹੜਾ ਆਰਸੀ ਨਾਲ ਮੋਬਾਈਲ ਲਿੰਕ ਆ ਉਹ ਵੀ ਭੇਜ ਦਿਓ।
ਇੱਕ ਪਕੌੜੇ ਦੇ ਪੈਕਟ ਵੀ ਦੇ ਦਿਓ ਤੇ ਬੈਠੇ ਬੈਠੇ ਖਾਣੇ।
ਕੀ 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 ਆਏ ਲੈ ਚੱਲ ਚੱਕ ਲਾ।
ਹਾਂਜੀ,
ਨੂਰ ਇੱਕ ਵਾਰੀ ਫਿਰ। ਹਮ, ਆ। ਦੋਸਤੋ ਚਲੋ ਚੱਲਦੇ ਆ। ਹਾਂਜੀ,
ਬਾਬਾ ਜੀ ਚੱਲਦੇ ਆ
ਕਿੱਥੇ ਆ? ਚਲੋ।
ਉੱਤੇ ਚੜ ਦਿੰਦੇ ਆ।
ਹੱਥ ਵਿੱਚ ਰੱਖਣ ਦੇ ਪਰ ਕਰ
ਆਹ ਦੂਜਾ
ਮੋਨਟਾਈਜ਼ ਮੇਰਾ ਹੋ ਜਾਏ ਚੈਨਲ, ਮੋਨਟਾਈਜ਼ ਮੇਰਾ ਹੋ ਜਾਏ ਚੈਨਲ, ਮੈਂ ਤੈਨੂੰ ਤੈਨੂੰ ਹੋ ਜਾਵਾਂ। ਬਾਬਾ ਜੀ ਪਹਿਲੀ ਕਮਾਈ ਚ ਤੁਹਾਡੇ ਚਰਨਾਂ ਵਿੱਚ ਲਗਾਵਾਂ।
ਆਪਦਾ ਕੁਝ ਖਾ ਪੀ ਲਈ ਜੀ, ਖਾਣਾ ਜੋ ਹੋਇਆ।
ਬਾਬਾ ਜੀ ਪਹਿਲੀ ਕਮਾਈ ਤੁਹਾਡੇ ਚਰਨਾਂ ਵਿੱਚ ਲਗਾਵਾਂ।
ਨੂੰ ਠੁਮਕਾ ਲੱਗ ਰੱਖਾ, ਠੁਮਕਾ ਮੋਟੀ ਹੈ।
ਚਲੋ ਚਲੀ ਗਾਇਸ, ਹੁਣ ਥੋੜੇ ਜਿਹਾ ਅਸੀਂ ਮੂਡ ਚੇਂਜ ਕਰਦੇ ਆ, ਆਪਣਾ ਕੰਮ ਤੇ ਚੱਲਦੇ ਆ। ਚਲੋ ਦੇਖਦੇ ਆ ਕੀ ਬਣਦਾ ਆ। ਐਕਟਿਵਾ ਅੰਦਰ ਕਰ ਲਈ। ਅੱਛਾ, ਉਹ ਦੇ ਚਾਬੀ ਗੱਡੀ ਦੀ
ਠੀਕ ਹੈ,
ਆਹ ਤੇ ਉਹ ਮੁੰਡੇ ਕੋਲੇ।
ਉਹ ਮੁੰਡੇ ਕੋਲ।
ਚਲੋ ਗਾਇਸ ਚੱਲਦੇ। ਮਿਲਣਾ ਜਾ ਹੁਣ, ਮਿਲਣਾ ਹੁਣ ਬਲੌਗ 'ਚ ਤਾਂ ਮਿਲਣਾ, ਉਹਦਾ ਰੀਲ 'ਚ ਸੀਗਾ।
ਮੰਮੀ ਲੋਕ ਤਾਂ ਖੋਲ ਲਓ।
ਕੀ ਹੈ? ਹੁਣ ਤੂੰ ਤੂੰ ਵੀ ਜਾਣਾ ਮੇਰੇ ਨਾਲ ਹੈ? ਚੱਲ ਆ ਚੱਲੀਏ। ਟੱਟੀ ਨਾ ਕਰੀ ਉੱਥੇ ਜਾ ਕੇ ਬਸ, ਹੋਰ ਜੋ ਮਰਜ਼ੀ। ਜਾਣਾ ਮੇਰੇ ਨਾਲ? ਜਾਣਾ ਕੰਮ ਤੇ? ਹਾਂ,
ਬਾਬੂ ਦੇਖਿਆ
ਆਫਿਸ ਮੇਰਾ ਦੂਰ ਹੈ, ਕਚਹਿਰੀ 'ਚ।
ਇੱਥੇ ਯਾਨੀ
ਹਾਂ, ਪੁਲਿਸ ਵਾਲਿਆਂ ਕੋਲ,
ਪੁਲਿਸ ਵਾਲਿਆਂ ਕੋ।
ਮਤਲਬ
ਮਤਲਬ ਪੁਲਿਸ ਵਾਲੇ ਜਿੱਥੇ ਹੁੰਦੇ ਉੱਥੇ ਆ ਮੇਰਾ ਆਫਿਸ। ਜਾਣਾ?
ਤੁਸੀਂ ਕਿਹੜਾ ਕੰਮ ਕਰਦੇ ਹੋ?
ਕੰਮ ਕਿਹੜਾ ਕਰਦੇ ਤੈਨੂੰ ਕੀ, ਜਿਹੜਾ ਮਰਜ਼ੀ ਕਰੀਏ। ਸਾਲਾ ਕਿਹੜਾ ਕੰਮ ਕਰਦੇ ਆ? ਕਿਹੜਾ ਕੰਮ ਕਰਦੇ ਆ? ਕਿਹੜਾ ਕੰਮ ਕਰਦੇ ਆ? ਅਸੀਂ ਉੱਥੇ ਜਾ ਕੇ ਕੁੱਤਿਆਂ ਦੇ ਨਿਕਲ ਜਾਂਦੇ
ਨਹੀਂ ਨਹੀਂ, ਇਹ ਤਾਂ ਗਾਣੇ ਗਾਉਂਦਾ ਹੁੰਦਾ, ਪਿੰਡ ਬਹੁਤਿਆਂ ਨੂੰ ਸਾਕਿਆ ਬਲੈਕ ਕਰਦੇ।
ਹੈ। ਤੂੰ ਗਾਣੇ ਸੁਣਾਉਣਾ ਨਾ, ਪਰੇ ਹਟ ਉਧਰ। ਬੁੜੇ ਦੀਆਂ ਰੀਸਾਂ ਨਾ ਕਰਿਆ ਕਰ, ਇੱਧਰ ਹੋ ਜਾ, ਬਾਹਰ ਨਿਕਲ ਜਾ। ਚਲੋ ਅੰਦਰ ਸਾਰੇ।
ਚਲੋ
ਚਲੋ ਹਾਂ।
ਚੱਲ ਨੂਰ। ਓ ਤਾਂ ਚਲੋ ਦੋਸਤੋ, ਫਿਰ ਆਪਾਂ ਰੁਕ ਕੇ ਮਿਲਦੇ ਆ, ਮੰਮੀ ਉਹਨਾਂ ਨੇ ਫੋਨ ਲੈ ਕੇ ਜਾਣਾ, ਤਾਂ ਜਦੋਂ ਆਉਂਦੇ ਹੁਣ ਤਾਂ ਆਪਾਂ ਉਦੋਂ ਮਿਲਦੇ ਆ। Bye bye.